ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਧੀਆਂ ਦੇ ਵਿਆਹ ਹੁੰਦੇ ਨੇ, ਸਭ ਤੋਂ ਵੱਧ ਚਾਅ ਮਾਵਾਂ ਨੂੰ ਹੀ ਹੁੰਦਾ ਹੈ ਤੇ ਜਦੋਂ ਧੀਆਂ ਦੇ ਵਿਆਹ ਤੇ ਮਾਵਾਂ ਨਾ ਹੋਣ ਤਾਂ ਧੀਆਂ ਨੂੰ ਇਹ ਸਮਾਂ ਬੜਾ ਹੀ ਮੁਸ਼ਕਿਲ ਲੱਗਦਾ ਹੈ। ਕੱਲੀਆਂ ਧੀਆਂ ਹੀ ਨਹੀਂ ਮਾਵਾਂ ਨੂੰ ਛੱਡ ਕੇ ਜਾਂਦੀਆਂ, ਕਈ ਵਾਰ ਮਾਵਾਂ ਵੀ ਧੀਆਂ ਨੂੰ ਛੱਡ ਕੇ ਚਲੀਆਂ ਜਾਂਦੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਦਾ ਵਿਆਹ ਏ ਤੇ ਵਿਆਹ ਵਾਲੇ ਦਿਨ ਇਹ ਭੈਣ ਦੇਖੋ ਆਪਣੀ ਮਾਂ ਨੂੰ ਯਾਦ ਕਰਕੇ ਕਿੰਨਾ ਰੋ ਰਹੀ ਹੈ। ਇਸ ਭੈਣ ਦੀ ਮਾਂ ਵਿਆਹ ਤੋਂ ਕੁਝ ਸਮਾਂ ਪਹਿਲਾਂ ਅਕਾਲ ਚਲਾਣਾ ਕਰ ਗਈ ਸੀ। ਜਦੋਂ ਮਾਂ ਦੀ ਜਗ੍ਹਾ ਚਾਚੀ ਸ਼ਗਨ ਮਨਾਵੇ ਤਾਂ ਧੀਆਂ ਨੂੰ ਰੋਣਾ ਤਾਂ ਆ ਹੀ ਜਾਂਦਾ ਹੈ। ਮਾਵਾਂ ਬਿਨਾਂ ਵੀ ਧੀਆਂ ਦੇ ਕਾਹਦੇ ਵਿਆਹ ਹੁੰਦੇ ਨੇ। ਜੋ ਐਸ਼ ਧੀ ਆਪਣੀ ਮਾਂ ਦੇ ਸਿਰ ਤੇ ਕਰਦੀ ਹੈ, ਉਹ ਪੂਰੀ ਦੁਨੀਆ ਵਿੱਚ ਹੋਰ ਕਿਤੇ ਨਹੀਂ ਮਿਲਦੀ। ਲੱਖ ਚਾਚੀਆਂ ਤਾਈਆਂ ਹੋਣ, ਪਰ ਮਾਂ ਜਿੰਨਾ ਪਿਆਰ ਕੋਈ ਵੀ ਧੀਆਂ ਪੁੱਤਾਂ ਨੂੰ ਨਹੀਂ ਕਰ ਸਕਦਾ। ਆਪਣਿਆਂ ਬਿਨਾਂ ਜ਼ਿੰਦਗੀ ਤਾਂ ਲੰਘ ਜਾਂਦੀ ਹੈ, ਜ਼ਿੰਦਗੀ ਕਦੇ ਵੀ ਕਿਸੇ ਲਈ ਨਹੀਂ ਰੁਕਦੀ, ਪਰ ਇਹੋ ਜਿਹੀਆਂ ਖੁਸ਼ੀਆਂ ਦੇ ਮੌਕਿਆਂ ਤੇ ਸਾਰੀਆਂ ਖੁਸ਼ੀਆਂ ਅਧੂਰੀਆਂ ਹੁੰਦੀਆਂ ਨੇ ਤੇ ਆਪਣਿਆਂ ਦੀ ਯਾਦ ਤਾਂ ਆ ਹੀ ਜਾਂਦੀ ਹੈ। ਰੱਬਾ ਕਿਸੇ ਵੀ ਧੀ ਨੂੰ ਇਹੋ ਜਿਹਾ ਦਿਨ ਨਾ ਦੇਖਣਾ ਪਵੇ ਕਿ ਉਸਨੂੰ ਆਪਣੇ ਖੁਸ਼ੀ ਵਾਲੇ ਦਿਨ ਵੀ ਰੋਣਾ ਪਵੇ। ਰੱਬਾ ਕਦੇ ਵੀ ਕਿਸੇ ਧੀ ਪੁੱਤ ਤੋਂ ਉਸਦੀ ਮਾਂ ਨਾ ਦੂਰ ਕਰੀਂ, ਕਿਉਂਕਿ ਮਾਵਾਂ ਬਿਨਾਂ ਧੀਆਂ ਪੁੱਤਾਂ ਦੀ ਜ਼ਿੰਦਗੀ ਦੇ ਰੰਗ ਸਾਰੇ ਫਿੱਕੇ ਪੈ ਜਾਂਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।